ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਇਸ ਸਮੇਂ POSU-NAMA ਚੈਨਲ ਦੇਖ ਰਹੇ ਹੋ। ਅੱਜ ਇੱਕ ਮਈ ਹੈ, ਮਜ਼ਦੂਰ ਦਿਵਸ। ਇੱਕ ਮਈ ਮਜ਼ਦੂਰ ਦਿਵਸ ਤੇ ਅੱਜ ਤਕਰੀਬਨ ਸਰਕਾਰੀ ਦਾਇਰੇ ਜਿਹੜੇ ਉਹ ਬੰਦ ਨੇ ਔਰ ਮੈਂ ਮੁਬਾਰਕਾਂ ਦੇਣਾ ਚਾਹੁੰਦਾ ਮਜ਼ਦੂਰਾਂ ਨੂੰ ਜੋ ਅੱਜ ਘਰਾਂ ਦੇ ਵਿੱਚ ਛੁੱਟੀ ਮਨਾ ਰਹੇ ਨੇ। ਲੇਕਿਨ ਦੋਸਤੋ, ਸਵਾਲ ਪੈਦਾ ਹੁੰਦਾ ਕਿ ਮਜ਼ਦੂਰ ਦਿਵਸ ਛੁੱਟੀ ਇਸ ਤੇ ਰੱਖੀ ਜਾਂਦੀ ਹੈ ਔਰ ਬਹੁਤ ਅੱਛੀ ਗੱਲ ਹੈ ਕਿ ਦੁਨੀਆ ਦੇ ਵਿੱਚ ਮਜ਼ਦੂਰ ਦਿਵਸ ਇੱਕ ਮਈ ਅਠਾਰਾਂ ਸੌ ਛਿਆਸੀ ਤੇ ਭਾਰਤ ਨੂੰ ਇੱਕ ਮਈ ਉੱਨੀ ਸੌ ਤੇਈ ਨੂੰ ਮਨਾਉਣਾ ਜਿਹੜਾ ਸ਼ੁਰੂ ਕੀਤਾ ਗਿਆ ਸੀ। ਔਰ ਇਸ ਦਿਨ ਖਾਸ ਕਰਕੇ ਡਾਕਟਰ ਬੀ ਆਰ AMBADKar ਸਾਹਿਬ ਦੀ ਕੀ ਦੇਣ ਹੈ, ਕਿਉਂਕਿ ਡਾਕਟਰ ਬੀ ਆਰ AMBADKar ਸਾਹਿਬ ਨੇ ਜਦੋਂ ਵੇਖਿਆ ਕਿ ਮਜ਼ਦੂਰਾਂ ਨੂੰ ਬਾਰਾਂ ਬਾਰਾਂ ਘੰਟੇ ਲੇਬਰ ਕਰਵਾਈ ਜਾਂਦੀ ਹੈ, ਮਜ਼ਦੂਰਾਂ ਨੂੰ ਉਹਨਾਂ ਦੇ ਪੂਰੇ ਹੱਕ ਨਹੀਂ ਦਿੱਤੇ ਜਾਂਦੇ, ਉਹਨਾਂ ਨੂੰ ਕਿਸ ਤਰ੍ਹਾਂ ਮਤਲਬ ਬਹੁਤ ਸਾਰੀਆਂ ਮਜ਼ਦੂਰ ਔਰਤਾਂ ਨੇ ਜਿਹੜੀਆਂ ਪ੍ਰੈਗਨੈਂਟ ਦੇ ਸਮੇਂ ਵੀ ਉਹਨਾਂ ਨੂੰ ਪੇਟ ਪਾਲਣ ਵਾਸਤੇ ਮਜ਼ਦੂਰੀ ਕਰਨੀ ਪੈਂਦੀ ਹੈ, ਕੋਈ ਉਹਨਾਂ ਦੀ ਛੁੱਟੀ ਨਹੀਂ ਹੁੰਦੀ, ਕੋਈ ਵੀ ਉਹਨਾਂ ਨੂੰ ਕੋਈ ਭੱਤਾ ਅਲਾਉਂਸ ਨਹੀਂ ਦਿੱਤਾ ਜਾਂਦਾ। ਇਹ ਸਾਰਾ ਕੁਝ ਡਾਕਟਰ ਬੀ ਆਰ AMBADKar ਸਾਹਿਬ ਨੇ ਜਦੋਂ ਦੇਖਿਆ ਕਿ ਇੱਕ ਕਿਸਮ ਦਾ ਬਾਰਾਂ ਬਾਰਾਂ ਘੰਟੇ ਕੰਮ ਕਰਾਉਣਾ ਇੱਕ ਬਹੁਤ ਵੱਡਾ ਸ਼ੋਸ਼ਣ ਹੈ, ਤਾਂ ਉਹਨਾਂ ਨੇ ਬਕਾਇਦਾ ਤੌਰ ਤੇ ਜੋ ਲੋਕ ਬਾਰਾਂ ਘੰਟੇ ਡਿਊਟੀ ਕਰਦੇ ਸੀ ਉਸ ਡਿਊਟੀ ਨੂੰ ਘਟਾ ਕੇ ਅੱਠ ਘੰਟੇ ਕੀਤਾ। ਪੀ ਏ ਡੀ ਏ ਅਲਾਉਂਸ ਜਿਹੜੇ ਸੀ ਉਹ ਭੱਤੇ ਵੀ ਮਤਲਬ ਇਹਨਾਂ ਨੂੰ ਦਿੱਤੇ ਨੇ। ਹਰ ਸਾਲ ਤਨਖਾਹਾਂ ਦੇ ਵਿੱਚ ਵਾਧਾ ਹੋਵੇਗਾ। ਮੌਜੂਦਾ ਹਾਲਾਤਾਂ ਨੂੰ ਵੇਖਦੇ ਹੋਇਆਂ ਜੋ ਮਜ਼ਦੂਰਾਂ ਦੀ ਸੈਲਰੀ ਹੈ, ਜੋ ਪਰ ਡੇ ਦਿੱਤਾ ਜਾਂਦਾ ਹੈ, ਉਹਨਾਂ ਨੂੰ ਦੇਖਦਿਆਂ ਹੋਇਆਂ ਡਾਕਟਰ ਬੀ ਆਰ AMBADKar ਸਾਹਿਬ ਨੇ ਉਸ ਸੈਲਰੀ ਦੇ ਵਿੱਚ, ਉਸ ਤਨਖਾਹ ਦੇ ਵਿੱਚ ਵਾਧਾ ਔਰ ਵਧਾਉਣ ਦੀ ਗੱਲਬਾਤ ਕੀਤੀ ਹੈ। ਔਰ ਪੈਨਸ਼ਨ ਯੋਜਨਾ ਹੈ ਮਜ਼ਦੂਰਾਂ ਦੀ। ਪੈਨਸ਼ਨ ਯੋਜਨਾ ਇਹ ਕਿਹੜੇ ਮਜ਼ਦੂਰ ਹੈ ਜਿਨ੍ਹਾਂ ਨੂੰ ਪੈਨਸ਼ਨ ਯੋਜਨਾ ਮਿਲੇਗੀ, ਇਹ ਸੋਚਣ ਤੇ ਵਿਚਾਰਨ ਵਾਲੀ ਗੱਲ ਹੈ। ਹੁਣ ਬਹੁਤ ਸਾਰੇ ਮਜ਼ਦੂਰ ਤਾਂ ਰਜਿਸਟਰਡ ਹੁੰਦੇ ਨੇ, ਰਜਿਸਟਰਡ ਮਜ਼ਦੂਰਾਂ ਨੂੰ ਸਰਕਾਰ ਦੇ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ। ਇਹ ਇੱਕ ਵਿਚਾਰਨ ਵਾਲੀ ਗੱਲ ਹੈ ਕਿ ਕੀ ਸਾਰੇ ਮਜ਼ਦੂਰ ਜਿਹੜੇ ਉਹ ਰਜਿਸਟਰਡ ਨੇ, ਕਿ ਸਾਰੇ ਮਜ਼ਦੂਰਾਂ ਨੂੰ ਸਰਕਾਰੀ ਸਹੂਲਤਾਂ ਪ੍ਰਦਾਨ ਹੁੰਦੀਆਂ ਨੇ ਜਾਂ ਨਹੀਂ। ਜੇਕਰ ਇਹ ਆਪਣੀਆਂ ਆਪਣਾ ਨਾਮ ਜਾਂ ਕਹਿ ਸਕਦੇ ਹਾਂ ਕਿ ਆਪਣੀ ਸੰਸਥਾ ਰਜਿਸਟਰਡ ਕਰਵਾਉਂਦੇ ਨੇ ਤਾਂ ਇਹਨਾਂ ਨੂੰ ਕਿਸ ਕਿਸ ਤਰ੍ਹਾਂ ਦੀ ਡਾਕੂਮੈਂਟ, ਕਿਸ ਕਿਸ ਤਰ੍ਹਾਂ ਦੇ ਲੋਕਾਂ ਨੂੰ ਮਿਲਣਾ ਚਾਹੀਦਾ ਹੈ ਤਾਂ ਕਿ ਇਹਨਾਂ ਦਾ ਮਜ਼ਦੂਰ ਵਰਗ ਜਿਹੜਾ ਹੈ, ਸੰਸਥਾ ਹੈ, ਉਹ ਰਜਿਸਟਰਡ ਹੋਵੇ ਔਰ ਉਹਨਾਂ ਨੂੰ ਸਰਕਾਰੀ ਸਹੂਲਤਾਂ ਜਿਹੜੀਆਂ ਉਹ ਮਿਲ ਸਕਣ। ਔਰ ਬਾਬਾ ਸਾਹਿਬ ਨੇ ਮਜ਼ਦੂਰਾਂ ਲਈ ਲੜਾਈ ਕੀਤੀ, ਜਾਰੀ ਰੱਖੀ ਔਰ ਉਹਨਾਂ ਨੂੰ ਹੱਕ ਦਿਵਾਏ। ਹੁਣ ਮਜ਼ਦੂਰਾਂ ਨੂੰ ਛੁੱਟੀ ਵਾਲੇ ਦਿਨ ਵੀ ਜਿਹੜੀ ਤਨਖਾਹ ਹੈ ਉਹ ਦਿੱਤੀ ਜਾਂਦੀ ਹੈ। ਉਹਨਾਂ ਦੀ ਤਨਖਾਹ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਟੌਤੀ ਨਹੀਂ ਹੋਵੇਗੀ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜੇਕਰ ਕੋਈ ਔਰਤ ਗਰਭਵਤੀ ਹੈ, ਕਿਸੇ ਬੱਚੇ ਨੂੰ ਜਨਮ ਦੇਣ ਲਈ ਤਿਆਰ ਹੈ, ਤਾਂ ਉਸ ਨੂੰ ਮਜ਼ਦੂਰੀ ਨਹੀਂ ਕਰਨੀ ਪਏਗੀ ਔਰ ਉਹਨਾਂ ਨੂੰ ਛੇ ਮਹੀਨੇ ਦੀਆਂ ਛੁੱਟੀਆਂ ਵਿਦ ਸੈਲਰੀ ਉਸੇ ਤਰ੍ਹਾਂ ਮਿਲੇਗੀ। ਇਹ ਉਹਨਾਂ ਔਰਤਾਂ ਲਈ ਹੈ ਜੋ ਸਰਕਾਰੀ ਡਿਊਟੀ ਕਰਦੀਆਂ ਨੇ। ਜਿਹੜੀਆਂ ਆਮ ਮਜ਼ਦੂਰੀ ਕਰਦੀਆਂ ਨੇ ਔਰਤਾਂ, ਆਪਾਂ ਵੀ ਵੇਖਦੇ ਹਾਂ, ਰੋਜ਼ ਵਿਚਰਦੇ ਹਾਂ ਦੁਨੀਆ ਦੇ ਵਿੱਚ ਕਿ ਬਹੁਤ ਮਿਹਨਤ ਕਰਦੀਆਂ ਨੇ, ਆਪਣੀ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਉਂਦੀਆਂ ਨੇ ਔਰਤਾਂ, ਔਰ ਬਹੁਤ ਸਾਰੀਆਂ ਔਰਤਾਂ ਸੱਚਮੁੱਚ ਪ੍ਰੈਗਨੈਂਟ ਹੁੰਦੀਆਂ ਨੇ, ਉਹਨਾਂ ਨੂੰ ਫਿਰ ਵੀ ਮਜ਼ਦੂਰੀ ਕਰਨੀ ਪੈਂਦੀ ਹੈ। ਮੈਂ ਉਹੀ ਗੱਲ ਕਰਦਾ ਹਟਿਆ ਕਿ ਜੇਕਰ ਇਹਨਾਂ ਦੀ ਲੇਬਰ ਸੰਸਥਾ ਰਜਿਸਟਰਡ ਹੁੰਦੀ ਹੈ ਤੇ ਸਹਿਕਾਰੀ ਜਿਹੜੀਆਂ ਸਹੂਲਤਾਂ ਨੇ ਉਹ ਵੀ ਇਹਨਾਂ ਨੂੰ ਮਿਲ ਸਕਦੀਆਂ ਨੇ। ਹਫ਼ਤੇ ਬਾਅਦ ਇੱਕ ਛੁੱਟੀ, ਹੁਣ ਤਾਂ ਖੈਰ ਸ਼ਨੀ ਐਤਵਾਰ ਦੀ ਛੁੱਟੀ ਕਰ ਦਿੱਤੀ ਹੈ। ਬਾਬਾ ਸਾਹਿਬ ਨੇ ਜਿਹੜੇ ਇਹਨਾਂ ਮਜ਼ਦੂਰਾਂ ਲਈ ਹੱਕਾਂ ਦੀ ਗੱਲ ਕੀਤੀ ਸੀ, ਉਹ ਸੰਡੇ ਦੀ ਛੁੱਟੀ ਰੱਖਣ ਦੀ ਗੱਲ ਕੀਤੀ ਸੀ। ਮਹੀਨੇ ਦੇ ਵਿੱਚ ਦੋ ਐਮਰਜੈਂਸੀ ਛੁੱਟੀਆਂ ਹਰ, ਮਤਲਬ ਕਹਿ ਸਕਦੇ ਹਾਂ ਕਿ ਛੁੱਟੀਆਂ ਜਿਹੜੀਆਂ ਕਈ ਵਾਰੀ ਅਚਾਨਕ ਜ਼ਰੂਰਤ ਪੈ ਜਾਂਦੀ, ਕੋਈ ਬਿਮਾਰ ਹੋ ਜਾਂਦਾ ਜਾਂ ਹੋਰ ਰਿਸ਼ਤੇਦਾਰੀ 'ਚ ਜਾਣਾ ਪੈਂਦਾ, ਤਾਂ ਐਮਰਜੈਂਸੀ ਦੋ ਛੁੱਟੀਆਂ ਜਿਹੜੀਆਂ ਨੇ ਉਹ ਮਜ਼ਦੂਰਾਂ ਨੂੰ ਮਿਲਣਗੀਆਂ ਔਰ ਉਹਨਾਂ ਦੀ ਜਿਹੜੀ ਸੈਲਰੀ ਹੈ ਉਹ ਨਹੀਂ ਕੱਟੀ ਜਾਏਗੀ। ਇੰਸ਼ੋਰੈਂਸ ਹੋਏਗਾ, ਇਹਨਾਂ ਦਾ ਇੰਸ਼ੋਰੈਂਸ ਹੋਏਗਾ, ਬੀਮਾ ਹੋਏਗਾ। ਜਦੋਂ ਬੀਮਾ ਹੋਏਗਾ ਤਾਂ ਕੁਦਰਤੀ ਆਫਤਾਂ ਦਾ ਕੋਈ ਇਨਸਾਨ ਸ਼ਿਕਾਰ ਹੋ ਜਾਂਦਾ ਹੈ ਤੇ ਉਸ ਦਾ ਇਵਜ਼ਾਨਾ ਜਿਹੜਾ ਹੈ ਉਸ ਨੂੰ ਜ਼ਰੂਰ ਮਿਲੇਗਾ। ਸੋ ਇੱਕ ਮਈ ਮਜ਼ਦੂਰ ਦਿਵਸ ਤੇ ਡਾਕਟਰ ਬੀ ਆਰ AMBADKar ਸਾਹਿਬ ਨੇ ਜਦੋਂ ਮਜ਼ਦੂਰਾਂ ਦੀ ਇਹ ਤਰਾਸਦੀ ਦੇਖੀ ਤਾਂ ਬਈ ਇਹ ਇਹ ਜਿਹੜੇ ਮਜ਼ਦੂਰਾਂ ਦੇ ਮਤਲਬ ਹੋਣੇ ਚਾਹੀਦੇ ਆ ਹੱਕ। ਲੇਕਿਨ ਦੋਸਤੋ, ਲੇਬਰ ਚੌਂਕ ਤੇ ਸਵੇਰੇ ਸਵੇਰੇ ਆਈਦਾ ਤਾਂ ਬਹੁਤ ਸਾਰੇ ਮਜ਼ਦੂਰ ਵਰਗ ਜਿਹੜੇ ਆ ਰੋਜ਼ਮਰਾ ਦੀ ਮਜ਼ਦੂਰੀ ਕਰਦੇ, ਉਹਨਾਂ ਨਾਲ ਕਈ ਵਾਰ ਕਈ ਵਿਸ਼ਿਆਂ ਤੇ ਗੱਲਬਾਤ ਹੋਈ ਹੈ। ਲੇਕਿਨ ਉਹਨਾਂ ਨੂੰ ਜਦੋਂ ਇਸ ਮਜ਼ਦੂਰ ਵਰਗ ਦੀ ਮਜ਼ਦੂਰੀ ਦੀ ਛੁੱਟੀ ਦਾ ਕਹੀਦਾ ਕਿ ਅੱਜ ਲੇਬਰ ਡੇ ਹੈ, ਅੱਜ ਤੁਸੀਂ ਕਿਉਂ ਆਏ ਹੋ, ਤਾਂ ਉਹ ਕਹਿੰਦੇ ਵੀ ਭਾਈ ਸ਼ਾਮ ਨੂੰ ਬੱਚੇ ਖਾਣਗੇ ਕੀ। ਇਹ ਗੱਲ ਬਿਲਕੁਲ ਦਰੁਸਤ ਹੈ। ਸੋ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ, ਉਹਨਾਂ ਦੀਆਂ ਸੰਸਥਾਵਾਂ ਨੂੰ ਜ਼ਰੂਰ ਰਜਿਸਟਰਡ ਕਰਵਾਉਣਾ ਚਾਹੀਦਾ ਹੈ ਤਾਂ ਕਿ ਉਹ ਵੀ ਸਰਕਾਰੀ ਸਹੂਲਤਾਂ ਦਾ ਫਾਇਦਾ ਲੈ ਸਕਣ, ਕਿਉਂਕਿ ਇਸ ਸਮੇਂ ਸਰਕਾਰਾਂ ਬਹੁਤ ਮਜ਼ਦੂਰਾਂ ਦੇ ਜੋ ਰਜਿਸਟਰਡ ਨੇ ਜਾਂ ਜਿਹੜੇ ਮਜ਼ਦੂਰੀ ਕਰਦੇ ਨੇ, ਉਹਨਾਂ ਦੇ ਕਾਫੀ ਜ਼ਿਆਦਾ ਸਰਕਾਰਾਂ ਜਿਹੜੀਆਂ ਉਹ ਮਦਦ ਕਰ ਰਹੀਆਂ ਨੇ। ਸੋ ਸਾਰੇ ਇੱਕ ਨੂੰ ਮਦਦ ਮਿਲੇ, ਸਾਡੀ ਤਾਂ ਇਹੀ ਹੈ। ਸੋ ਇੱਕ ਮਈ ਮਜ਼ਦੂਰ ਦਿਵਸ ਦੀਆਂ ਮੁਬਾਰਕਾਂ। ਔਰ ਦੋਸਤੋ, ਮੈਨੂੰ ਸੰਤ ਰਾਮ ਉਦਾਸੀ ਦੀਆਂ ਲਾਈਨਾਂ ਯਾਦ ਆਉਂਦੀਆਂ ਨੇ ਕਿ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਔਰ ਕੰਮੀਆਂ ਦੇ ਵਿਹੜੇ ਹਮੇਸ਼ਾ ਸੂਰਜ ਮਘਦਾ ਰਹੇ, ਕਿਉਂਕਿ ਬਰਸਾਤ ਹੋਏਗੀ, ਕੰਮ ਤੇ ਨਹੀਂ ਜਾਣਗੇ ਬੱਚੇ, ਰੋਟੀ ਤੋਂ ਭੁੱਖੇ ਮਰਨਗੇ। ਸੋ ਬਰਸਾਤ ਦੇ ਦਿਨਾਂ ਦੇ ਵਿੱਚ ਕੰਮਕਾਰ ਪੂਰੀ ਤਰ੍ਹਾਂ ਠੱਪ ਹੋ ਜਾਂਦਾ ਹੈ ਔਰ ਮਜ਼ਦੂਰਾਂ ਦੇ ਵੀ ਕੱਚੇ ਜਿਹੜੇ ਆ ਢਾਰੇ ਬਣੇ ਹੁੰਦੇ ਆ, ਕੱਚੇ ਕੋਠੇ ਹੁੰਦੇ ਆ, ਉਹ ਵੀ ਚੋਣ ਲੱਗ ਪੈਂਦੇ ਆ। ਸੋ ਇਸ ਕਰਕੇ ਸੰਤ ਰਾਮ ਉਦਾਸੀ ਦੀ ਦੂਰ ਅੰਦੇਸ਼ੀ ਇਹੀ ਹੈ ਕਿ ਉਹਨਾਂ ਨੇ ਜ਼ਿੰਦਗੀ ਦੇ ਹਰ ਉਸ ਸਟਰਗਲ ਨੂੰ, ਸੰਘਰਸ਼ ਨੂੰ ਆਪਣੀ ਕਲਮ ਦੇ ਨਾਲ ਕਵਿਤਾਵਾਂ, ਗੀਤਾਂ ਦੇ ਰੂਪ ਵਿੱਚ ਲਿਖਿਆ ਹੈ। ਸੋ ਅੱਜ POSU-NAMA ਚੈਨਲ ਫਿਰ ਇਸ ਇੱਕ ਮਈ ਦੇ ਉੱਪਰ ਆਪ ਸਭ ਨੂੰ ਇਹੀ ਕਹਿਣਾ ਚਾਹੁੰਦਾ ਹੈ ਕਿ ਭਾਈ ਮਜ਼ਦੂਰ ਦਿਵਸ ਜਿਹੜਾ ਹੈ ਇਹ ਮਤਲਬ ਰਲ ਕੇ ਸੈਲੀਬ੍ਰੇਟ ਕਰਨਾ ਚਾਹੀਦਾ ਹੈ, ਲਾਲ ਸਲਾਮ ਹੈ। ਸੋ ਅੱਜ ਦੇ ਦਿਨ ਤੇ ਬਹੁਤ ਬਹੁਤ ਮੁਬਾਰਕਾਂ। ਜੁੜੇ ਰਹੋ POSU-NAMA ਚੈਨਲ ਦੇ ਨਾਲ।